ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰ ਸਿੰਘ, Awara Badal Travelers। ਸਵਾਗਤ ਹੈ ਜੀ ਤੁਹਾਡਾ ਇਸ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਪ੍ਰੋਗਰਾਮ ਬਣਾਇਆ ਜੀ ਭਬੌਰ ਸਾਹਿਬ, ਗੁਰਦੁਆਰਾ ਸਾਹਿਬ ਨੰਗਲ। ਅੱਜ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਰਸਤੇ ਵਿੱਚ ਬਹੁਤ ਹੀ ਸੋਹਣੇ ਵਿਊ ਆਉਂਦੇ ਆ। ਨਹਿਰੋ ਨਹਿਰ ਰਸਤਾ ਜੀ, ਰੋਪੜ ਤੋਂ ਲੈ ਕੇ ਇੱਥੋਂ ਲੁਧਿਆਣੇ ਤੋਂ ਨੀਲੋ, ਨੀਲੋ ਤੋਂ ਰੋਪੜ, ਫਿਰ ਅਨੰਦਪੁਰ ਸਾਹਿਬ। ਬਹੁਤ ਸੋਹਣੇ ਵਿਊ ਨੇ। ਗੁਰਦੁਆਰਾ ਸਾਹਿਬ ਆਉਂਦੇ, ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ। ਉਮੀਦ ਕਰਦਾ ਤੁਸੀਂ ਇਹ ਬਲੌਗ ਪਸੰਦ ਕਰੋਗੇ, ਜਿੱਦਾਂ ਤੁਸੀਂ ਮੇਰਾ ਪਿਛਲਾ ਬਲੌਗ ਪਸੰਦ ਕੀਤਾ ਸੀ। ਤੇ ਲੋੜ ਹੈ ਤੁਹਾਡੇ ਆਸ਼ੀਰਵਾਦ ਦੀ, ਤੁਹਾਡੀ ਸਪੋਰਟ ਦੀ, ਕਿਉਂਕਿ ਨਵਾਂ ਨਵਾਂ ਬਣਾਉਣਾ ਸ਼ੁਰੂ ਕੀਤਾ ਹੈ, ਕੁਝ ਗਲਤੀਆਂ ਹੋ ਜਾਂਦੀਆਂ ਨੇ, ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ। ਉਮੀਦ ਕਰਦਾ ਤੁਸੀਂ ਮੇਰੀ ਸਪੋਰਟ ਕਰੋਗੇ ਤੇ ਮੈਨੂੰ ਕਮੈਂਟ ਕਰੋਗੇ ਕਿ ਕੀ ਕਮੀਆਂ ਨੇ, ਕੀ ਪੇਸ਼ੀਆਂ ਨੇ, ਤਾਂ ਕਿ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਉਸ ਨੂੰ ਸੁਧਾਰ ਸਕਾਂ। Thank you. ਚੱਲਦੇ ਹਾਂ ਜੀ ਨਵੇਂ ਬਲੌਗ ਦੇ ਵਿੱਚ। ਤੁਹਾਡਾ ਸਾਰਿਆਂ ਦਾ ਸਵਾਗਤ ਹੈ। Thank you. ਦੋਸਤੋ, ਅਸੀਂ ਪਹੁੰਚ ਗਏ ਜੀ ਕੁਹਾੜੇ। ਇੱਥੋਂ ਦੋ ਸੜਕਾਂ ਨਿਕਲਦੀਆਂ ਸਾਰੇ ਕਿਸਾਨੇ ਵੱਲ ਨੂੰ, ਸੱਜੇ ਪਾਸੇ ਆਪਣੇ ਧਰਮਿੰਦਰ ਭਾਜੀ ਦੇ ਪਿੰਡ ਵੱਲ ਨੂੰ, ਤੇ ਦੂਜੀ ਨਿਕਲਦੀ ਆ ਜੀ ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ ਨੂੰ, ਤੇ ਸਿੱਧੀ ਸੜਕ ਜਾਂਦੀ ਹੈ ਜੀ ਚੰਡੀਗੜ੍ਹ, ਪੰਜਾਬ ਦੀ ਰਾਜਧਾਨੀ। ਬਹੁਤ ਹੀ ਵਧੀਆ ਸੜਕ ਹੈ। ਸਾਹਮਣੇ ਹੈਗਾ ਜੀ ਭੈਣੀ ਸਾਹਿਬ ਗੁਰਦੁਆਰਾ, ਸੱਜੇ ਹੱਥ ਹੈਗਾ ਜੀ ਗੁਰਦੁਆਰਾ ਸ੍ਰੀ ਕਟਾਣੀ ਸਾਹਿਬ, ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਦਸਵੀਂ। ਹੁਣ ਆਪਾਂ ਮੁੜਨਾ ਖੱਬੇ ਪਾਸੇ, ਇਹ ਨੀਲੋ ਕਲਾਂ ਆ ਗਿਆ ਜੀ। ਆਹ ਰੂਪਨਗਰ ਦਾ ਬੋਰਡ ਲੱਗਾ ਹੈ ਇੱਧਰ, ਖੱਬੇ ਪਾਸੇ ਮੁੜਨਾ ਸੀ।
ਫਲਾਈਓਵਰ ਬਣ ਰਿਹਾ। ਲਾਸਟ ਟਾਈਮ ਮੈਂ ਪਤਾ ਕੀਤਾ ਸੀਗਾ, ਜਿਹੜੇ ਇੱਥੇ ਵਰਕਰ ਕੰਮ ਕਰ ਰਹੇ ਨੇ, ਉਹ ਕਹਿ ਰਹੇ ਸੀਗੇ ਵੀ ਇਹ ਜਿਹੜਾ ਫਲਾਈਓਵਰ ਆ, ਇਹ ਹੈਗਾ ਵਾ ਦਿੱਲੀ ਕਟੜਾ। ਇਹ ਨਹੀਂ ਪਤਾ ਸੱਚ ਕਿ ਝੂਠ ਹੈ। ਬਹੁਤ ਵਧੀਆ ਫਲਾਈਓਵਰ ਬਣ ਰਿਹਾ, ਕਾਫੀ ਟਾਈਮ ਹੋ ਗਿਆ ਇੱਥੇ ਬਣਦੇ ਨੂੰ। ਇਹ ਚੰਡੀਗੜ੍ਹ ਸਾਈਡ ਤੋਂ ਆ ਰਿਹਾ ਕਿਤੋਂ, ਅੱਗੇ ਕਿੱਧਰ ਜਾ ਰਿਹਾ ਜੀ ਕੁਛ ਨਹੀਂ ਕਨਫਰਮ ਨਹੀਂ ਹੈਗਾ। ਦੋਸਤੋ, ਆਪਾਂ ਪਹੁੰਚ ਗਏ ਜੀ ਚਮਕੌਰ ਸਾਹਿਬ। ਇੱਧਰ ਸੱਜੇ ਪਾਸੇ ਇੱਕ ਨਹਿਰੀ ਵਿਸ਼ਰਾਮ ਘਰ ਹੈ, ਅੰਗਰੇਜ਼ਾਂ ਦੇ ਟਾਈਮ ਦਾ, ਬਹੁਤ ਹੀ ਪੁਰਾਣਾ, ਘੱਟੋ ਘੱਟ ਸੌ ਸਾਲ ਪੁਰਾਣਾ ਵਾ। ਅੱਗੇ ਆ ਗਿਆ ਜੀ ਚਮਕੌਰ ਸਾਹਿਬ ਦਾ ਚੌਂਕ, ਗੁਰਦੁਆਰਾ ਚਮਕੌਰ ਸਾਹਿਬ, ਜਿੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀਗੀ। ਬਹੁਤ ਹੀ ਇਤਿਹਾਸਕ ਸਥਾਨ ਹੈ ਚਮਕੌਰ ਸਾਹਿਬ। ਸੱਜੇ ਪਾਸੇ ਗੁਰਦੁਆਰਾ ਸਾਹਿਬ ਹੈ।
ਖੱਬੇ ਪਾਸੇ ਬੇਲਾ, ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਚਮਕੌਰ ਦੀ ਗੜੀ। ਸਾਹਮਣੇ ਦੇਖੋ ਸੱਜੇ ਹੱਥ ਗੁਰਦੁਆਰਾ ਸਾਹਿਬ ਸ੍ਰੀ ਕਤਲਗੜ੍ਹ ਸਾਹਿਬ, ਇਹ ਦਾਸਤਾਨ ਸ਼ਹਾਦਤ। ਉਹਦੇ ਬਿਲਕੁਲ ਪਿੱਛੇ ਗੁਰਦੁਆਰਾ ਸਾਹਿਬ, ਜੋ ਕਿ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਸਥਾਨ ਰੱਖਦਾ ਹੈ। ਇਹ ਰੋਪੜ ਤੋਂ ਜਸਟ ਦਸ ਕੁ ਕਿਲੋਮੀਟਰ ਹੈ ਜੀ ਪਹਿਲਾਂ ਗੁਰਦੁਆਰਾ ਗੜੀ ਸਾਹਿਬ, ਗੁਰਦੁਆਰਾ। ਇਸ ਸੜਕ ਦੇ ਉੱਤੇ ਅਗਰ ਤੁਸੀਂ ਨਜ਼ਾਰਾ ਲੈਣਾ ਨਾ ਤੇ ਹੋਲੇ ਮਹੱਲੇ ਤੇ ਆਓ, ਇੰਨੀ ਜ਼ਿਆਦਾ ਰੌਣਕ ਹੁੰਦੀ ਹੈ ਜੀ, ਇੰਨੀ ਜ਼ਿਆਦਾ ਰੌਣਕ ਹੁੰਦੀ ਹੈ ਵੀ ਬਹੁਤ ਹੀ ਮਜ਼ਾ ਆਉਂਦਾ ਅਨੰਦਪੁਰ ਸਾਹਿਬ ਜਾਣ ਦਾ। ਅਨੰਦਪੁਰ ਸਾਹਿਬ ਤੋਂ ਲੈ ਕੇ ਲੁਧਿਆਣੇ ਤੱਕ ਇਹ ਸੜਕ ਲੰਗਰ ਦੇ ਨਾਲ ਭਰੀ ਹੁੰਦੀ ਹੈ। ਪੰਜਾਬ ਦੇ ਵੱਖਰੇ ਵੱਖਰੇ ਥਾਵਾਂ ਤੋਂ, ਪਿੰਡਾਂ ਚੋਂ ਆਪਣੇ ਵੀਰ ਆਉਂਦੇ ਨੇ, ਟਰਾਲੀਆਂ ਲੈ ਕੇ ਸੇਵਾ ਕਰਦੇ ਨੇ ਲੰਗਰ ਦੀਆਂ। ਦਿਨ ਰਾਤ ਚੌਵੀ ਘੰਟੇ ਲੰਗਰ ਚੱਲ, ਇੰਨੀ ਜ਼ਿਆਦਾ ਰੌਣਕ ਹੁੰਦੀ ਹੈ ਜੀ, ਬਹੁਤ ਹੀ ਆਨੰਦ ਆਉਂਦਾ। ਸਾਡੇ ਕੁਛ ਰਿਸ਼ਤੇਦਾਰ ਵੀ ਸਪੈਸ਼ਲ ਆਉਂਦੇ ਨੇ ਅੰਮ੍ਰਿਤਸਰ ਤੋਂ ਇਸ ਨਜ਼ਾਰਾ ਵੇਖਣ ਵਾਸਤੇ। ਸਾਨੂੰ ਹਰ ਸਾਲ ਇੰਤਜ਼ਾਰ ਰਹਿੰਦਾ ਹੋਲੇ ਮਹੱਲੇ ਦਾ, ਕਦੋਂ ਹੋਲਾ ਮਹੱਲਾ ਆਵੇ ਅਤੇ ਅਸੀਂ ਉਹ ਦਰਸ਼ਨ ਮੇਲੇ ਕਰੀਏ ਔਰ ਰੌਣਕਾਂ ਦੇਖੀਏ। ਇੱਥੇ ਬਹੁਤ ਹੀ ਚੌਵੀ ਘੰਟੇ ਨਜ਼ਾਰਾ ਆਉਂਦਾ ਜੀ। ਅਸੀਂ ਬਹੁਤ ਖੁਸ਼ਕਿਸਮਤ ਆ ਜੀ, ਅਸੀਂ ਪੰਜਾਬ 'ਚ ਜਨਮ ਲਿਆ ਵਾ, ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਆ ਜੀ। ਬਾਬੇ ਨਾਨਕ ਦੇ ਜਨਮ ਦਿਨ 'ਤੇ ਹੋਲੇ ਮਹੱਲੇ 'ਤੇ ਇੰਨੇ ਕੁ ਜ਼ਿਆਦਾ ਲੰਗਰ ਲੱਗਦੇ ਨੇ, ਬਾਹਰ ਕਿਤੇ ਚੱਲ ਜਾਓ ਤਾਂ ਲੋਕ ਪਾਣੀ ਤੱਕ ਨਹੀਂ ਪੁੱਛਦੇ ਜੀ, ਪਾਣੀ ਵੀ ਮੁੱਲ ਲੈ ਕੇ ਪੀਣਾ ਪੈਂਦਾ। ਲੇਕਿਨ ਇੱਥੇ ਇੰਨਾ ਕੁ ਜ਼ਿਆਦਾ ਖੁਸ਼ੀ ਮਿਲਦੀ ਆ, ਬੜਾ ਪ੍ਰਾਊਡ ਫੀਲ ਹੁੰਦਾ ਵੀ ਕਿ ਅਸੀਂ ਅੱਜ ਪੰਜਾਬ 'ਚ ਜਨਮ ਲਿਆ ਵਾ। ਅੱਗੇ ਆ ਗਿਆ ਜੀ ਰੋਪੜ ਦਾ ਚੌਂਕ, ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਚੰਡੀਗੜ੍ਹ ਤੇ ਨਵਾਂ ਸ਼ਹਿਰ। ਇਹ ਉਹ ਚੌਂਕ ਆ ਜੀ, ਇੱਥੇ ਤੁਹਾਨੂੰ ਕੁਛ ਖਾਣ ਪੀਣ ਨੂੰ ਵੀ ਮਿਲ ਜਾਏਗਾ, ਚਾਹ ਪਾਣੀ, ਲੰਗਰ। ਇਹ ਸਾਹਮਣੇ ਚੌਂਕ ਆ ਜੀ ਰੋਪੜ ਦਾ। ਚੰਡੀਗੜ੍ਹ ਬਤਾਲੀ ਕਿਲੋਮੀਟਰ, ਬਲਾਚੌਰ ਤੀਹ ਤੇ ਰੂਪਨਗਰ ਤਿੰਨ ਕਿਲੋਮੀਟਰ। ਸਿੱਧੀ ਜਿਹੜੀ ਤੁਸੀਂ ਸੜਕ ਦੇਖ ਰਹੇ ਹੋ, ਇਹ ਜਾਂਦੀ ਹੈ ਜੀ ਰੋਪੜ ਸ਼ਹਿਰ ਨੂੰ, ਤੇ ਮੇਰੇ ਖੱਬੇ ਪਾਸੇ ਇਹ ਜਾਂਦੀ ਹੈ ਜੀ ਨਵਾਂ ਸ਼ਹਿਰ, ਬਲਾਚੌਰ। ਇੱਧਰ ਹੀ ਖੱਬੇ ਹੱਥ ਆਈ I T ਹੈ ਜੀ, ਬਹੁਤ ਹੀ ਵੱਡੀ ਸੰਸਥਾ ਇੰਡੀਆ ਦੀ। ਬੜੇ ਮਾਣ ਵਾਲੀ ਗੱਲ ਹੈ ਵੀ ਪੰਜਾਬ ਦੇ ਵਿੱਚ ਆਈ I T ਵੀ ਹੈਗੀ ਹੈ। ਹੁਣ ਅਸੀਂ ਜਾ ਰਹੇ ਹਾਂ ਸੱਜੇ ਪਾਸੇ।
ਮਨਾਲੀ ਦੋ ਸੌ ਛਿਆਹਠ, ਕੀਰਤਪੁਰ ਸਾਹਿਬ ਛੱਤੀ, ਜਲੰਧਰ, ਨਵਾਂ ਸ਼ਹਿਰ, ਇੱਥੋਂ ਸੜਕਾਂ ਨਿਕਲਦੀਆਂ ਜੀ। ਇਹ ਆ ਗਿਆ ਜੀ ਫਲਾਈਓਵਰ, ਇਹਨੂੰ ਅਸੀਂ ਕ੍ਰਾਸ ਕਰਕੇ ਨਿਕਲ ਜਾਣਾ ਹੈ। ਖੱਬੇ ਹੱਥ ਜਾਂਦਾ ਜੀ ਰੂਪਨਗਰ ਤੇ ਜਲੰਧਰ ਨੂੰ ਰਸਤਾ, ਤੇ ਜਿਹੜਾ ਫਲਾਈਓਵਰ ਹੈ ਆਪਾਂ ਕ੍ਰਾਸ ਕਰਕੇ ਜਾ ਰਹੇ ਹਾਂ ਜੀ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਨੰਗਲ। ਫਲਾਈਓਵਰ ਆ ਗਿਆ ਜੀ ਮਨਾਲੀ, ਨੰਗਲ ਤੀਹ ਕਿਲੋਮੀਟਰ, ਮਨਾਲੀ ਦੋ ਸੌ ਸੈਂਤੀ। ਅਸੀਂ ਪਹੁੰਚ ਗਏ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ, ਖਾਲਸੇ ਦੀ ਜਨਮ ਭੂਮੀ, ਤਖਤ ਸ੍ਰੀ ਅਨੰਦਪੁਰ ਸਾਹਿਬ। ਆ ਗਿਆ ਜੀ ਨੰਗਲ ਦਾ ਰੇਲਵੇ ਸਟੇਸ਼ਨ। ਇਸ ਤੋਂ ਅੱਗੇ ਆਉਂਦਾ ਹਿਮਾਚਲ, ਊਨਾ। ਇੱਥੋਂ ਤੁਸੀਂ ਜਾ ਸਕਦੇ ਹੋ ਅੰਬਾਲਾ, ਦਿੱਲੀ, ਅਲੱਗ-ਅਲੱਗ ਸ਼ਹਿਰਾਂ ਨੂੰ। ਇਹ ਛੋਟਾ ਜਿਹਾ ਬਾਜ਼ਾਰ ਹੈ ਨੰਗਲ ਦਾ ਜੀ। ਸਾਹਮਣੇ ਲਿਖਿਆ ਸਪੈਸ਼ਲ ਅੰਮ੍ਰਿਤਸਰੀ ਤੰਦੂਰੀ ਨਾਨ। ਜਿੱਥੇ ਮਰਜ਼ੀ ਚਲੇ ਜਾਓ, ਅੰਮ੍ਰਿਤਸਰੀਏ ਨਹੀਂ ਭੁੱਲਦੇ, ਅੰਮ੍ਰਿਤਸਰੀਏ ਕਿਤੇ ਨਾ ਕਿਤੇ ਮਿਲ ਹੀ ਜਾਂਦੇ ਆ। ਇਹ ਹੈ ਜੀ ਨਵਾਂ ਫਲਾਈਓਵਰ ਦੇਖੋ ਗਾਵਾਂ ਮੱਝਾਂ ਬਾਹਰ ਬੈਠੀਆਂ, ਡੰਗਰਾਂ ਦਾ ਕੋਈ ਕੰਟਰੋਲ ਨਹੀਂ ਹੈਗਾ, ਜਿੱਥੇ ਮਰਜ਼ੀ ਚਲੇ ਜਾਓ, ਜੋ ਕਿ ਕਾਰਨ ਬਣਦਾ ਹਾਦਸੇ ਦਾ। ਪਹਿਲਾਂ ਨੰਗਲ ਸ਼ਹਿਰ ਦੇ ਵਿੱਚੋਂ, ਟਾਊਨ ਦੇ ਵਿੱਚੋਂ ਜਾਣਾ ਪੈਂਦਾ ਸੀ, ਜਿਹੜਾ ਕਿ ਬੜਾ ਭੀੜ ਭੀੜਾ ਸੀਗਾ। ਹੁਣ ਇਹ ਥੋੜ੍ਹੇ ਚਿਰ ਪਹਿਲਾਂ ਹੀ ਨਵਾਂ ਫਲਾਈਓਵਰ ਬਣਿਆ ਜੀ। ਚੌਂਕ ਆ ਗਿਆ ਜੀ, ਸੱਜੇ ਪਾਸੇ ਮੁੜਨਾ, ਇਹ ਸੜਕ ਜਾਂਦੀ ਹੈ ਊਨਾ। ਸਾਹਮਣੇ ਆ ਜੀ national fertiliser limited N F L. ਇਹ ਨਿਊ ਨੰਗਲ ਦੇ ਵਿੱਚ ਆ ਜਾਂਦਾ ਜੀ। ਬਹੁਤ ਸੋਹਣਾ ਟਾਊਨ ਹੈ। ਇੱਕ ਵਾਰੀ ਆ ਜਾਓ, ਦੁਬਾਰਾ ਦਿਲ ਨਹੀਂ ਕਰਦਾ ਇੱਥੇ ਜਾਣ ਨੂੰ, ਦਿਲ ਕਰਦਾ ਬੰਦਾ ਇੱਥੇ ਰਹਿ ਪਏ ਕਿਤੇ। ਸਾਹਮਣੇ ਆ ਗਿਆ ਜੀ ਊਨਾ ਸ਼੍ਰੀ ਚਿੰਤਪੁਰਨੀ ਮਾਤਾ ਜੀ ਮਾਰਗ। ਸਾਹਮਣੇ ਨਿਆ ਨੰਗਲ, ਨਿਆ ਨੰਗਲ ਭਬੌਰ ਸਾਹਿਬ ਗੁਰਦੁਆਰਾ ਸਾਹਿਬ ਆ ਜੀ, ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਆਪਾਂ ਉੱਧਰ ਜਾ ਰਹੇ ਹਾਂ। ਅਸੀਂ ਐਂਟਰ ਕਰ ਗਏ ਜੀ ਨਿਆ ਨੰਗਲ ਨੈਸ਼ਨਲ ਫਰਟੀਲਾਈਜ਼ਰ ਲਿਮਟਿਡ। ਇਹ ਰੇਲਵੇ ਟਰੈਕ ਹੈ ਜੀ, ਇਹ ਸੜਕ ਜਾਂਦੀ ਹੈ ਭਬੌਰ ਸਾਹਿਬ ਨੂੰ ਤੇ ਰੇਲਵੇ ਟਰੈਕ ਜਾਂਦਾ ਹੈ ਊਨਾ। ਨਿਆ ਨੰਗਲ ਗੈਸਟ ਹਾਊਸ ਬਹੁਤ ਹੀ ਸੋਹਣੀ ਜਗ੍ਹਾ ਜੀ। ਚੰਡੀਗੜ੍ਹ ਵੀ ਫੇਲ ਹੈ ਅੱਗੇ ਆ ਕੇ। Very beautiful place. ਇੱਧਰ ਖੱਬੇ ਪਾਸੇ ਦੇਖੋ ਰੈਜ਼ੀਡੈਂਸ਼ੀਅਲ ਕਲੋਨੀ ਹੈ, ਸੈਕਟਰਸ ਬਣੇ ਹੋਏ ਨੇ। ਨਿਊ ਨੰਗਲ ਇੱਥੇ ਆ ਕੇ ਤਾਂ ਰੂਹ ਖੁਸ਼ ਹੋ ਜਾਂਦੀ ਹੈ ਜੀ। ਕੋਈ ਫੰਕਸ਼ਨ ਲੱਗਦਾ ਸੀਗਾ ਇੱਥੇ। ਬਾਂਦਰ ਦੇਖੋ, ਬਾਂਦਰ, ਵਾਨਰ ਸੈਨਾ। ਆਹ ਦੇਖੋ ਵਾਨਰ ਸੈਨਾ ਛੋਟੇ ਛੋਟੇ ਬੱਚਿਆਂ ਦੇ ਨਾਲ ਘੁੰਮ ਰਹੀ ਹੈ। ਇਹ ਵੀ ਸੰਡੇ ਨੂੰ ਇੰਜੋਏ ਕਰ ਰਹੇ ਨੇ। ਇਹ ਸਾਰਾ ਰੈਜ਼ੀਡੈਂਸ਼ੀਅਲ ਏਰੀਆ। ਇੱਥੇ ਫਰਟੀਲਾਈਜ਼ਰ ਲਿਮਟਿਡ ਦੇ ਅਫਸਰਾਂ ਦੀਆਂ ਕੋਠੀਆਂ ਨੇ। ਦੇਖੋ ਕਿੰਨਾ ਖੂਬਸੂਰਤ ਵਾਤਾਵਰਨ ਹੈ। ਸਾਹਮਣੇ ਗੇਟ ਆ ਗਿਆ ਗੁਰਦੁਆਰਾ ਸਾਹਿਬ ਦਾ। ਦੇਖੋ ਕਿੰਨੀ ਸੋਹਣੀ ਲੋਕੇਸ਼ਨ ਹੈ।
ਇਹ ਗੁਰਦੁਆਰਾ ਸਾਹਿਬ ਦਾ ਗੇਟ ਸਾਹਿਬ, ਭਬੌਰ ਸਾਹਿਬ ਪਿੰਡ ਦਾ ਨਾਮ ਹੈ, ਨਿਆ ਨੰਗਲ, Gurudwara shri bhabour sahib, ਪਾਤਸ਼ਾਹੀ ਦਸਵੀਂ। ਇਹ ਥੋੜ੍ਹੀ ਜਿਹੀ ਹਾਈਟ ਹੈ ਜਿੱਥੇ ਬਾਂਦਰ ਬਹੁਤ ਨੇ ਇੱਥੇ। ਉਹ ਦੇਖੋ ਕਿੰਨੇ ਬਾਂਦਰ ਨੇ ਗੁਰਦੁਆਰੇ ਦੀ ਕੈਂਪਸ ਦੇ ਉੱਤੇ। ਬੜੇ ਸ਼ਰਾਰਤੀ ਅਨਸਰ ਨੇ ਇਹ, ਰਾਤ ਨੂੰ ਬਹੁਤ ਤੰਗ ਕਰਦੇ ਨੇ। ਬਹੁਤ ਵਾਰੀ ਮੌਕਾ ਮਿਲਿਆ ਰਾਤ ਨੂੰ ਇੱਥੇ ਸਟੇ ਕਰਨ ਦਾ। ਇਹ ਕਮਰੇ ਆ ਜੀ ਸਾਧ ਸੰਗਤ ਜੀ, ਤੁਸੀਂ ਰਾਤ ਨੂੰ ਇੱਥੇ ਸਟੇ ਵੀ ਕਰ ਸਕਦੇ ਹੋ। ਬਹੁਤ ਹੀ ਜ਼ਬਰਦਸਤ ਵਿਊ ਹੈ ਗੁਰਦੁਆਰਾ ਸਾਹਿਬ ਦਾ। ਸਾਹਮਣੇ ਦਰਸ਼ਨ ਕਰੋ ਜੀ, Gurudwara shri bhabour sahib, ਪਾਤਸ਼ਾਹੀ ਦਸਵੀਂ। ਇੱਥੇ ਗੁਰੂ ਮਹਾਰਾਜ ਜੀ ਨੇ ਚੌਪਈ ਸਾਹਿਬ ਦਾ ਪਾਠ ਉਚਾਰਨ ਕੀਤਾ ਸੀਗਾ। ਤੁਹਾਨੂੰ ਇੱਧਰਲੇ ਪਾਸੇ ਦਰਸ਼ਨ ਕਰਾਉਂਦੇ ਆ ਜੀ ਨੰਗਲ ਡੈਮ ਦਾ ਜਿਹੜਾ ਰਿਜ਼ਰਵਰ ਹੈ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ।
ਇਹ ਦਫ਼ਤਰ ਹੈ ਜੀ, ਰੂਮਸ ਵਗੈਰਾ ਬਹੁਤ ਅੱਛੇ ਮਿਲ ਜਾਂਦੇ ਨੇ ਇੱਥੇ। ਸਾਹਮਣੇ ਲੰਗਰ ਹਾਲ ਹੈ ਜੀ ਗੁਰਦੁਆਰਾ ਸਾਹਿਬ ਦਾ। ਬਹੁਤ ਹੀ ਖੁੱਲ੍ਹੀ ਡੁੱਲੀ ਜਗ੍ਹਾ, ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈਗੀ, ਨਾ ਰਹਿਣ ਦੀ, ਨਾ ਖਾਣ ਦੀ, ਨਾ ਪੀਣ ਦੀ।
ਸੋਈ ਸੋਈ ਦੇਵੈ, ਜੋ ਮੰਗੇ ਠਾਕੁਰ ਸੋਈ ਸੋਈ ਦੇਵੈ। ਨਾਨਕ ਦਾ ਮੁਖ ਤੇ ਜੋ ਬੋਲੇ, ਏਹਾ ਸਚ ਹੋਵੇ। ਸੋਈ ਚਤਰਿ ਦਿਸਾ ਕੀਨੋ ਬਲਿਆ ਸਿਰ ਉਪਰ ਕਰ ਧਰਿਓ। ਚਤਰਿ ਦਿਸਾ।
ਸਾਡਾ ਅੱਜ ਦਾ ਬਲੌਗ ਇੱਥੇ ਸਮਾਪਤ ਹੁੰਦਾ ਜੀ। ਉਮੀਦ ਕਰਦਾ ਤੁਸੀਂ ਇਸ ਨੂੰ ਜ਼ਰੂਰ ਪਿਆਰ ਦਿਓਗੇ। Please like, share and comment. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ।